ਸਤਿਕਾਰਯੋਗ ਦੋਸਤੋ, ਦਿਲ ਨੂੰ ਦਹਿਲਾਉਣ ਵਾਲੀ ਖਬਰ ਆਈ ਹੈ ਕਿ ਇੱਕ ਕਿਸਾਨ ਨੇ ਆਪਣਾ ਕਰਜ਼ਾ ਲਾਹੁਣ ਲਈ ਆਪਣੀ ਕਿਡਨੀ ਨੂੰ ਵੇਚ ਦਿੱਤਾ ਅੱਠ ਲੱਖ ਰੁਪਏ ਦੇ ਵਿੱਚ। ਇਹ ਘਟਨਾ ਕਿੱਥੇ ਵਾਪਰੀ ਤੇ ਕਿਉਂ ਵਾਪਰੀ? ਮਹਾਰਾਸ਼ਟਰ ਦੇ ਵਿੱਚ ਚੰਦਰਪੁਰ ਜ਼ਿਲ੍ਹਾ ਹੈ, ਉੱਥੋਂ ਖਬਰ ਆਈ ਹੈ ਕਿ ਉੱਥੋਂ ਦੇ ਇੱਕ ਚੌ ਚੌਂਤੀ ਸਾਲਾਂ ਦਾ ਨੌਜਵਾਨ ਕਿਸਾਨ, ਜਿਹਨੇ ਆਪਣਾ ਰੋਜ਼ੀ ਰੋਟੀ ਦਾ ਧੰਦਾ ਚਲਾਉਣ ਵਾਸਤੇ ਇੱਕ ਪ੍ਰਾਈਵੇਟ ਫਰਮ ਤੋਂ, ਸ਼ਾਹੂਕਾਰਾਂ ਤੋਂ ਇੱਕ ਲੱਖ ਰੁਪਏ ਦਾ ਕਰਜ਼ਾ ਲਿਆ ਸੀਗਾ ਕਿ ਮੈਂ ਡੇਅਰੀ ਫਾਰਮ ਬਣਾਉਂਗਾ, ਗਊਆਂ ਰੱਖੂੰਗਾ ਤੇ ਉਹ ਦੁੱਧ ਵੇਚ ਕੇ ਮੈਂ ਆਪਣਾ ਕਾਰੋਬਾਰ ਕਰੂੰਗਾ। ਤਾਂ ਨਤੀਜਾ ਇਹ ਨਿਕਲਿਆ ਕਿ ਉਹਨੇ ਡੇਅਰੀ ਫਾਰਮ ਤਾਂ ਬਣਾਇਆ, ਪਰ ਕੋਵਿਡ ਦੇ ਦੌਰਾਨ ਲੰਪੀ ਸਕਿਨ ਦੀ ਜਿਹੜੀ ਬਿਮਾਰੀ ਸੀਗੀ ਉਹ ਪਸ਼ੂਆਂ ਨੂੰ ਪੈ ਗਈ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਹੜਾ ਇੱਕ ਚਮੜੀ ਦਾ ਰੋਗ ਹੁੰਦਾ, ਉਹਦੇ ਨਾਲ ਪਸ਼ੂ ਵੱਡੀ ਪੱਧਰ ਦੇ ਉੱਤੇ ਮਰੇ ਸੀ। ਤਾਂ ਉਹਦੀਆਂ ਗਊਆਂ ਵੀ ਸੀ ਜਿਹੜੀਆਂ ਉਹ ਸਾਰੀਆਂ ਇਸ ਲੰਪੀ ਸਕਿਨ ਨਾਂ ਦੀ ਬਿਮਾਰੀ ਦੇ ਨਾਲ ਮਰ ਗਈਆਂ ਸੀਗੀਆਂ। ਤਾਂ ਨਤੀਜਾ ਇਹ ਹੋਇਆ ਕਿ ਉਹਦਾ ਇਹ ਡੇਅਰੀ ਦਾ ਧੰਦਾ ਸੀ ਜਿਹੜਾ ਬਿਲਕੁਲ ਬਰਬਾਦ ਹੋ ਗਿਆ, ਚੌਪਟ ਹੋ ਗਿਆ, ਪੱਲੇ ਕੁਛ ਨਾ ਰਿਹਾ, ਕਿਸ਼ਤ ਭਰਨ ਜੋਗਾ ਵੀ ਨਾ ਰਿਹਾ ਉਹ ਬੰਦਾ। ਪ੍ਰਾਈਵੇਟ ਵਿਆਜ ਸੀਗਾ, ਸ਼ਾਹੂਕਾਰਾਂ ਨੇ ਵਿਆਜ ਪਰ ਵਿਆਜ ਲਾ ਲਾ ਕੇ ਉਹ ਮੋਟੀ ਰਕਮ, ਵੱਡੀ ਰਕਮ ਕਰਜ਼ੇ ਦਾ ਜਾਣੀ ਪੰਡ ਬਣ ਗਈ ਉਹ। ਤੇ ਜਦੋਂ ਕਰਜ਼ੇ ਦੀ ਪੰਡ ਵੱਧਦੀ ਗਈ, ਵੱਧਦੀ ਗਈ ਤੇ ਭਰਨ ਨੂੰ ਉਹਦੇ ਕੋਲੇ ਕੁਛ ਨਹੀਂ ਸੀ, ਤਾਂ ਫਿਰ ਪ੍ਰਾਈਵੇਟ ਜਿਹੜੇ ਫਰਮਾਂ ਵਾਲੇ ਹੁੰਦੇ ਨੇ ਸ਼ਾਹੂਕਾਰ, ਇਹਨਾਂ ਨੇ ਆਪਦੇ ਲੱਠ ਮਾਰ ਵੀ ਰੱਖੇ ਹੁੰਦੇ ਨੇ, ਉਹਦੇ ਉੱਤੇ ਲਗਾਤਾਰ ਦਬਾਅ ਬਣਾਉਂਦੇ ਰਹੇ, ਇੱਥੋਂ ਤੱਕ ਕਿ ਉਹਦੀ ਖਿੱਚ ਧੂਹ ਵੀ ਕਰਦੇ ਰਹੇ, ਖਬਰ ਦੇ ਮੁਤਾਬਕ ਮਾਰ ਕੁੱਟ ਕਰਦੇ ਰਹੇ। ਤਾਂ ਉਸਨੇ ਦੁਖੀ ਹੋ ਕੇ ਫਿਰ ਕਰਜ਼ਾ ਚੁਕਾਉਣ ਵਾਸਤੇ ਆਪਦਾ ਜਿਹੜਾ ਕਿ ਕਈ ਲੱਖ ਬਣ ਚੁੱਕਿਆ ਸੀਗਾ, ਖਬਰ ਦੇ ਮੁਤਾਬਕ ਤਾਂ ਉਹ ਪੰਜਾਹ ਲੱਖ ਤੋਂ ਵੀ ਜ਼ਿਆਦਾ ਖਬਰ ਦੱਸਦੀ ਹੈ। ਤਾਂ ਜਦੋਂ ਉਹਨੇ ਆਪਣਾ ਕਰਜ਼ਾ ਉਤਾਰਨ ਵਾਸਤੇ ਉਹਨੇ ਆਪਦੀ ਜਿਹੜੀ ਥੋੜ੍ਹੀ ਜਿਹੀ ਜ਼ਮੀਨ ਸੀਗੀ ਉਹ ਵੀ ਵੇਚੀ, ਆਪਦਾ ਮੋਟਰਸਾਈਕਲ ਵੇਚਿਆ, ਥੋੜ੍ਹਾ ਜਿਹਾ ਸੋਨਾ ਸੀ ਉਹ ਵੀ ਵੇਚਿਆ, ਤੇ ਆਪਦੇ ਹੋਰ ਜਿਹੜੇ ਘਰ ਦੇ ਵਿੱਚ ਵਾਹਨ ਸੀ ਕੋਈ ਮਾੜਾ ਮੋਟਾ ਜੋ ਵੀ ਸੀ ਉਹਦੇ ਕੋਲੇ ਚੂਨ ਪੂਨ, ਉਹ ਸਾਰੀ ਵੇਚਤੀ ਉਹਨੇ। ਔਰ ਵੇਚਣ ਤੋਂ ਬਾਅਦ ਜਦੋਂ ਫਿਰ ਵੀ ਕਰਜ਼ਾ ਨਾ ਲਿਆ ਤੇ ਉਹਨੂੰ ਉਹ ਉਹਦੇ ਉੱਤੇ ਪ੍ਰੈਸ਼ਰ ਪਾਉਂਦੇ ਰਹੇ ਵੀ ਇਹਨੂੰ ਕਰਜ਼ੇ ਨੂੰ ਚੁਕਾ, ਸਾਰੇ ਨੂੰ ਖਤਮ ਕਰ ਇਹਨੂੰ, ਉਹਦੇ ਉੱਤੇ ਪ੍ਰੈਸ਼ਰ ਪਾਉਂਦੇ ਰਹੇ। ਤਾਂ ਵਿੱਚ ਵਿਚਾਲਿਓਂ ਕਿਸੇ ਨੇ, ਉਹਨਾਂ ਦੇ ਹੀ ਬੰਦੇ ਨੇ ਜਾਂ ਕਿਹਨੇ ਰਾਏ ਦਿੱਤੀ ਕਿ ਤੂੰ ਆਪਣੀ ਕਿਡਨੀ ਵੇਚ ਕੇ ਕਰਜ਼ਾ ਲਾਹ ਦੇ, ਹੋ ਸਕਦਾ ਉਹਨਾਂ ਨੂੰ ਕਿਡਨੀ ਦੀ ਲੋੜ ਹੋਵੇ ਜਾਂ ਕਿਵੇਂ ਕੀ ਕਹਾਣੀ ਸੀ ਦੂਜੀ ਧਿਰ ਨੂੰ। ਤਾਂ ਖਬਰ ਦੇ ਮੁਤਾਬਕ ਉਸ ਨੌਜਵਾਨ ਨੇ, ਕਿਸਾਨ ਨੇ, ਜਿਹੜਾ ਚੌਂਤੀ ਸਾਲਾਂ ਦੀ ਉਮਰ ਦਾ ਹੈ, ਉਹਨੇ ਅੱਠ ਲੱਖ ਰੁਪਏ ਦੇ ਵਿੱਚ ਆਪਣੀ ਕਿਡਨੀ ਵੀ ਕਢਵਾਤੀ। ਖਬਰ ਦੇ ਮੁਤਾਬਕ ਕਿਡਨੀ ਉਹਨੇ ਵੇਚ ਦਿੱਤੀ ਹੈ। ਪਰ ਇਹ ਖਬਰ ਜਦੋਂ ਬਾਹਰ ਆਈ, ਰੌਲਾ ਪੈ ਗਿਆ ਇਸ ਗੱਲ ਦੇ ਉੱਤੇ, ਚਰਚਾ ਛਿੜ ਗਈ ਇਸ ਗੱਲ ਦੇ ਉੱਤੇ, ਹਾਹਾਕਾਰ ਮੱਚ ਗਈ ਇਸ ਗੱਲ ਦੇ ਉੱਤੇ, ਤਾਂ ਮੰਤਰੀਆਂ ਨੂੰ ਵੀ ਫਿਰ ਸੁਰਤ ਆ ਜਾਂਦੀ ਹੁੰਦੀ ਹੈਗੀ, ਪੁਲਿਸ ਨੂੰ ਵੀ, ਫਿਰ ਪੁਲਿਸ ਵੀ ਜਾਗ ਪੈਂਦੀ ਹੈ। ਤਾਂ ਪੁਲਿਸ ਨੇ ਜਿਹੜਾ ਹੈਗਾ ਉੱਥੋਂ ਦਾ ਜਿਹੜਾ ਚੰਦਰਪੁਰ ਦਾ ਜਿਹੜਾ ਪੁਲਿਸ ਸੁਪਰਡੈਂਟ ਹੈ, ਉਹਦਾ ਨਾਂ ਸੁਦਰਸ਼ਨ ਹੈ, ਉਹਨੇ ਪਰਚਾ ਵੀ ਦਰਜ ਕਰਤਾ ਹੈ। ਉਹਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਸੀਂ ਛੇ ਜਣਿਆਂ ਦੇ ਉੱਤੇ ਪਰਚਾ ਦਰਜ ਕਰਤਾ ਹੈ ਜਿਹੜੇ ਸ਼ਾਹੂਕਾਰ ਨੇ, ਚਾਰ ਜਣਿਆਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ, ਦੋ ਜਣਿਆਂ ਨੂੰ ਅਸੀਂ ਹਲੇ ਫੜਨਾ ਹੈ। ਤੇ ਮੰਤਰੀ ਹੈ ਜਿਹੜਾ ਉਹਨੇ ਵੀ ਬੜੀ ਚਿੰਤਾ ਜ਼ਾਹਰ ਕੀਤੀ ਹੈ ਕਿ ਇਹ ਜਿਹੜਾ ਬੜਾ ਖਤਰਨਾਕ ਰੁਝਾਨ ਹੈ ਇਸ ਤਰ੍ਹਾਂ ਦਾ ਅੱਠ ਲੱਖ ਦੇ ਰੁਪਏ ਦੇ ਵਿੱਚ ਕਿਡਨੀ ਵੇਚਣਾ। ਇਨਕੁਆਇਰੀ ਚੱਲ ਰਹੀ ਹੈ, ਪੜਤਾਲ ਚੱਲ ਰਹੀ ਹੈ।
ਜੇ ਪੜਤਾਲ ਦੇ ਦੌਰਾਨ ਕਿਡਨੀ ਨਿਕਲੀ ਹੋਈ ਮਿਲ ਗਈ, ਹਲੇ ਇਹ ਪੜਤਾਲ ਚੱਲ ਰਹੀ ਹੈ, ਤਾਂ ਫਿਰ ਉਸ ਫਰਮ ਦੇ ਉੱਤੇ, ਉਹਨਾਂ ਸ਼ਾਹੂਕਾਰਾਂ ਦੇ ਉੱਤੇ ਜਿਹੜਾ ਫਿਰ ਹੈਗਾ ਇਹ ਕੇਸ ਵੀ ਬਣੂਗਾ, ਮਨੁੱਖੀ ਤਸਕਰੀ ਦੇ ਅੰਗਾਂ ਦੇ ਕੇਸ, ਜਿਹੜਾ ਮਨੁੱਖੀ ਅੰਗਾਂ ਦੀ ਤਸਕਰੀ ਕਰਦੇ ਜਿਹੜੇ, ਇਹਦਾ ਕੇਸ ਵੀ ਬਣਨਾ ਹੈ। ਜਬਰੀ ਉਗਰਾਹੀ ਕੀਤੀ ਹੈ, ਉਹਦਾ ਕੇਸ ਵੀ ਬਣਨਾ ਹੈ। ਤੇ ਹੋਰ ਜਿਹੜਾ ਹੈਗਾ ਉਹਨੂੰ ਧਮਕੀਆਂ ਦਿੰਦੇ ਰਹੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ, ਕਿੰਨੇ ਸਾਰੇ ਕੇਸ ਹੈ ਜਿਹੜੇ ਖਬਰ ਦੇ ਮੁਤਾਬਕ ਉਹਨਾਂ ਦੇ ਉੱਤੇ ਦਰਜ ਹੋ ਜਾਣਗੇ। ਯਾਨੀ ਇਹ ਸਿਲਸਿਲਾ ਹੈ। ਇਹ ਮਹਾਰਾਸ਼ਟਰ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਖੁਦਕਸ਼ੀਆਂ ਹੋਈਆਂ, ਨੈਸ਼ਨਲ ਕ੍ਰਾਈਮ ਬਿਊਰੋ ਜਿਹੜਾ ਹੈਗਾ ਖੁਦਕਸ਼ੀਆਂ ਦਾ ਰਿਕਾਰਡ ਰੱਖਣ ਵਾਲਾ ਮਹਿਕਮਾ, ਉਹ ਦੱਸਦਾ ਹੈ ਕਿ ਸਭ ਤੋਂ ਵੱਧ ਖੁਦ ਖੁਦਕਸ਼ੀਆਂ ਜਿਹੜੀਆਂ ਉਹ ਮਹਾਰਾਸ਼ਟਰ ਦੇ ਵਿੱਚ ਹੀ ਹੋਈਆਂ ਨੇਗੀਆਂ। ਤੇ ਮਹਾਰਾਸ਼ਟਰ ਦਾ ਜਿਹੜਾ ਕਿਸਾਨ ਹੈ ਐਨ ਜਮਾ ਤਬਾਹੀ ਦੇ ਕੰਢੇ ਦੇ ਉੱਤੇ ਖੜ੍ਹਾ ਹੈ। ਪਰ ਉੱਥੋਂ ਦੀਆਂ ਸਰਕਾਰਾਂ ਹੋਣ, ਸਾਡੀਆਂ ਸਰਕਾਰਾਂ ਹੋਣ, ਕੇਂਦਰ ਦੀਆਂ ਸਰਕਾਰਾਂ ਹੋਣ, ਇਹਨਾਂ ਦੇ ਫੈਸਲੇ ਜਿਹੜੇ ਹੁੰਦੇ ਨੇਗੇ ਹਮੇਸ਼ਾ ਹੀ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਹੁੰਦੇ ਨੇਗੇ। ਤਾਂ ਇੱਥੇ ਹੱਲ ਕੀ ਹੈਗਾ ਫਿਰ? ਹੱਲ ਇੱਕੋ ਇੱਕ ਹੈਗਾ ਕਿ ਜਥੇਬੰਦ ਹੋ ਕੇ ਸੰਘਰਸ਼ ਕੀਤਾ ਜਾਵੇ। ਜੇ ਅਸੀਂ ਜਥੇਬੰਦ ਨਹੀਂ ਹੋਵਾਂਗੇ, ਸਰਕਾਰਾਂ ਦੇ ਜਿਹੜੇ ਫੈਸਲੇ ਨੇ ਉਹ ਤਾਂ ਅਸੀਂ ਦੇਖ ਹੀ ਚੁੱਕੇ ਹਾਂ। ਚਾਹੇ ਪਿਛਲੇ ਦਿਨੀ ਕਿਸਾਨਾਂ ਨੇ ਸੰਘਰਸ਼ ਲੜਿਆ ਸੀਗਾ ਜਿਹੜਾ ਵੀਹ ਸੌ ਵੀਹ ਤੇ ਵੀਹ ਸੌ ਇੱਕੀ ਦੇ ਵਿੱਚ ਤਿੰਨ ਕਾਲੇ ਕਾਨੂੰਨ ਸੀਗੇ, ਉਹ ਵੀ ਰੱਦ ਕਰਾਏ ਸੀਗੇ। ਤੇ ਇਹ ਤੋਂ ਬਾਅਦ ਮਜ਼ਦੂਰਾਂ ਦੇ ਜਿਹੜੇ ਕਿੰਨੇ ਉਨੱਤੀ ਕੋਡ ਸੀਗੇ, ਕਾਨੂੰਨ ਸੀ ਜਿਹੜੇ ਉਹਨਾਂ ਦੇ ਹੱਕ 'ਚ ਬਣੇ ਹੋਏ ਸੀ, ਉਹਨਾਂ ਸਾਰਿਆਂ ਨੂੰ ਭੰਗ ਕਰਕੇ ਉਹ ਚਾਰ ਕੋਡ ਬਣਾ ਕੇ ਰੱਖਤੇ ਹੈ। ਤੇ ਉਹ ਚਾਰ ਕੋਡ ਹੈਗੇ, ਇਸ਼ਤਿਹਾਰ ਆਉਂਦਾ ਰੋਜ਼ ਵੀ ਅਸੀਂ ਤਾਂ ਜੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਇਹ ਬਣਾਏ ਨੇ ਚਾਰ ਕੋਡ। ਪਹਿਲੀ ਗੱਲ ਤਾਂ ਇਹ ਕੋਡ ਕੋਡ ਨੇ, ਇਹ ਕਾਨੂੰਨ ਨਹੀਂ ਹੈਗੇ, ਕਾਨੂੰਨ ਰਹਿਣ ਹੀ ਨਹੀਂ ਦਿੱਤੇ ਹੈਗੇ। ਦੂਜੀ ਗੱਲ, ਸਾਨੂੰ ਕੇਂਦਰ ਸਰਕਾਰ ਦੀ ਮਨਸ਼ਾ ਦਾ ਪਤਾ ਹੋਣਾ ਚਾਹੀਦਾ ਕੀ ਉਹਨਾਂ ਨੇ ਪਹਿਲਾਂ ਜਿਹੜੇ ਕਿਸਾਨਾਂ ਵਾਲੇ ਕਾਨੂੰਨ ਬਣਾਏ ਸੀ, ਖੇਤੀ ਵਾਲੇ ਕਾਨੂੰਨ ਬਣਾਏ ਸੀ, ਉਹ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਬਣਾਏ ਸੀ, ਕਿਸਾਨਾਂ ਨੂੰ ਸੁਖੀ ਕਰਨ ਵਾਸਤੇ ਬਣਾਏ ਸੀ, ਜਾਂ ਕਾਰਪੋਰੇਟ ਘਰਾਣਿਆਂ ਨੂੰ ਕੋਈ ਫਾਇਦਾ ਪਹੁੰਚਾਉਣ ਲਈ ਬਣਾਏ ਸੀਗੇ? ਤੇ ਇਹੋ ਜਿਹੇ ਕਾਨੂੰਨ ਹੀ ਫਿਰ ਇਹ ਮਜ਼ਦੂਰਾਂ ਵਾਲੇ ਹੋਣਗੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਮਿੱਤਰੋ, ਜਦੋਂ ਅਸੀਂ ਵੇਖਦੇ ਹਾਂ ਕਿ ਸਾਡੀਆਂ ਸਰਕਾਰਾਂ ਟਾਰਾਂ ਮਾਰਦੀਆਂ ਨੇ ਕਿ ਅਸੀਂ ਤਾਂ ਜੀ ਡਿਜੀਟਲ ਲੈਣ ਦੇਣ ਕਰਨ ਜਾ ਰਹੇ ਹਾਂਗੇ, ਡਿਜੀਟਲ, ਤੇ ਵੀ ਇੱਕ ਨੰਬਰ ਦੇ ਵਿੱਚ ਹੀ ਹੋਏਗਾ ਸਾਰਾ ਕੁਝ, ਦੋ ਨੰਬਰ ਦੇ ਵਿੱਚ ਹੋਏਗਾ ਹੀ ਕੁਝ ਨਹੀਂ। ਪਰ ਡਿਜੀਟਲ ਦੇ ਮੁਕਾਬਲੇ ਜਿਹੜਾ ਦੋ ਨੰਬਰ ਦਾ ਬਾਜ਼ਾਰ ਹੈ, ਦੋ ਨੰਬਰ ਦਾ ਜਿਹੜਾ ਪੈਸੇ ਦਾ ਲੈਣ ਦੇਣਾ ਹੈ, ਉਹ ਡਿਜੀਟਲ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਹੈ, ਜਿਹਦਾ ਨਤੀਜਾ ਇਹ ਹੈ ਕਿ ਅਮੀਰ ਹੋਰ ਅਮੀਰ ਹੋਈ ਜਾ ਰਿਹਾ ਤੇ ਗਰੀਬ ਹੈ ਜਿਹੜਾ ਕਿਡਨੀਆਂ ਵੇਚਣ ਲਈ ਮਜਬੂਰ ਹੋ ਜਾਂਦਾ, ਖੁਦਕਸ਼ੀ ਕਰਨ ਲਈ ਮਜਬੂਰ ਹੋ ਜਾਂਦਾ ਹੈ। ਮਹਾਰਾਸ਼ਟਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਕਿਸਾਨਾਂ ਨੇ ਖੁਦਕਸ਼ੀਆਂ ਕੀਤੀਆਂ, ਆਪਾਂ ਸਾਰੇ ਜਾਣਦੇ ਆਂਗੇ। ਤੇ ਇਸ ਰਾਹ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈਗਾ ਕਿ ਇਹੋ ਜਿਹੀਆਂ ਦਿਲ ਦਹਿਲਾਉਣ ਵਾਲੀਆਂ ਖਬਰਾਂ ਆਉਣ, ਇਹੋ ਜਿਹੀਆਂ ਝੰਜੋੜਨ ਵਾਲੀਆਂ ਖਬਰਾਂ ਸਾਨੂੰ ਸੁਣਨੀਆਂ ਪੈਣ, ਇਹ ਤੋਂ ਪਹਿਲਾਂ ਸਾਨੂੰ ਬਿਨਾਂ ਕਿਸੇ ਦੇਰੀ ਦੇ ਜਥੇਬੰਦ ਹੋ ਕੇ ਸੰਘਰਸ਼ ਦੇ ਰਾਹ ਪੈ ਜਾਣਾ ਚਾਹੀਦਾ। ਤੁਹਾਨੂੰ ਜਿਹੜੀ ਵੀ ਜਥੇਬੰਦੀ ਚੰਗੀ ਲੱਗਦੀ ਹੈ, ਤੁਸੀਂ ਜੇ ਮਜ਼ਦੂਰ ਹੋ ਤਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਹੈਗੀਆਂ, ਕਿਸਾਨ ਹੋ ਕਿਸਾਨਾਂ ਦੀਆਂ ਹੈਗੀਆਂ, ਮੁਲਾਜ਼ਮਾਂ ਦੀਆਂ ਹੈਗੀਆਂ, ਵਿਦਿਆਰਥੀਆਂ ਦੀਆਂ ਹੈਗੀਆਂ, ਨੌਜਵਾਨਾਂ ਦੀਆਂ ਹੈਗੀਆਂ। ਜਥੇਬੰਦ ਹੋਵੋ, ਨਹੀਂ ਤਾਂ ਫਿਰ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਵੇਂ ਆਹ ਪ੍ਰਾਈਵੇਟ ਇੱਕ ਸ਼ਾਹੂਕਾਰਾਂ ਦੀ ਫਰਮ ਨੇ ਇੱਕ ਕਿਸਾਨ ਨੂੰ ਐਨ ਮਾੜੀਆਂ ਹਾਲਾਤਾਂ ਦੇ ਵਿੱਚ ਪਹੁੰਚਾ ਦਿੱਤਾ ਔਰ ਉੱਥੇ ਉਹਨੂੰ ਆਪਣੀਆਂ ਕਿਡਨੀ ਵੇਚਣ ਲਈ ਮਜਬੂਰ ਕਰ ਦਿੱਤਾ। ਇਹੋ ਜਿਹੇ ਹਾਲਾਤ ਕੱਲ੍ਹ ਨੂੰ ਸਾਡੇ ਨਾਲ, ਹੋਰਾਂ ਨਾਲ ਵੀ ਵਾਪਰ ਸਕਦੇ ਆ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਦੋਸਤੋ ਕਿ ਇਹ ਘਟਨਾ ਬੜੀ ਦਰਦਨਾਕ ਹੈ ਤੇ ਮੇਰੀ ਬੇਨਤੀ ਹੈ ਕਿ ਮੇਰਾ ਨਾਮ Megh Raj Ralla ਹੈ, ਮੇਰੀ YouTube channel ਦਾ ਨਾਮ ਵੀ Megh Raj Ralla ਹੀ ਹੈ। ਕਿਰਪਾ ਕਰਿਓ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਤਾਂ ਜੋ ਇਹਨਾਂ ਗੰਭੀਰ ਮੁੱਦਿਆਂ ਦੇ ਉੱਤੇ, ਜ਼ਿੰਦਗੀ ਦੇ ਮਸਲਿਆਂ ਦੇ ਉੱਤੇ ਕੋਈ ਵਿਚਾਰ ਚਰਚਾ ਕਰਕੇ ਕੋਈ ਹੱਲ ਸਾਹਮਣੇ ਆ ਸਕੇ, ਤੁਹਾਡੇ ਵੱਲੋਂ ਕੋਈ ਸੁਝਾਅ ਆ ਸਕੇ। ਇੰਨੀ ਬੇਨਤੀ ਕਰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ। ਸ਼ੁਕਰੀਆ ਜੀ।